ਜਿਹੜੀ ਵੇਖ।
ਦਿਮਾਗੀ ਬੀਬੀ। ਕਿਉਂ ਆਹ ਵਾਲਾ ਪੈਟਰੋਲ ਚ ਕੀ ਘੋਲੀ ਜਾਂਦੀ ਰਾਜੂ, ਵੇਖ ਲੈ।
ਇਹ ਰਾਜੂ ਨੂੰ ਹੁਣੇ ਮੈਂ ਪਾਉਣ ਘੱਲਣਾ।
ਬੀਬੀ ਅੱਗ ਲਾਉਣੀ, ਮੈਂ ਲਾ ਦਿੰਦਾ।
ਲੈ।
ਕਰੇਲਾ ਕੀ ਹੁੰਦਾ? ਗੁੱਤ ਦਾ ਕਰੇਲਾ ਬਣਾਉਣਾ ਤੂੰ ਹੈ? ਵੇਂਦੀ ਵੇਖ ਕਿਵੇਂ ਹੁਣ। ਓਏ ਓਏ, ਲੱਕ ਚ ਨਹੀਂ ਮਾਰ।
ਨਹਾਉਂਦੀਆਂ ਹੀ ਨਹੀਂ।
ਨਹਾਉਂਦੀਆਂ ਵੀ ਨਹੀਂ, ਨਹਾਉਂਦੀਆਂ ਧੋਂਦੀਆਂ ਨਹੀਂ ਜੇ ਲੋਕੋ। ਜਾਗਾ ਕਿੱਦਣ ਨਹਾਤੀ ਸੀ ਲਾਸਟ ਪਿਛਲੇ?
ਉਹ ਪਾਣੀ ਦੇ ਵਿੱਚ ਕਹਿੰਦੇ ਪਾ ਕੇ ਸ਼ੂ ਤੇ ਮੁੰਡਾ ਰੰਗ ਤੇ ਰੰਗ ਮਾਰੀ ਜਾਂਦਾ, ਕਿਉਂਕਿ ਵਿਆਹ ਦੇ ਦਿਨ ਨੇੜੇ ਆ ਵੀਰੇ, ਵਿਆਹ ਦੇ ਦਿਨ।
ਠੀਕ ਹੈ ਨਾ, ਲੱਥੇ ਨਾ ਖਾ ਲਈ ਕਿਤੇ ਐਵੇਂ। ਆਹੋ, ਓਏ ਉਹ ਟੇਢਾ ਟੇਢਾ, ਓਏ ਹਈ, ਹਈ, ਤੇਰੀ ਭੈਣ ਨੂੰ ਡਰਾ ਦੇ ਬਾਹਲਾ ਟੇਢਾ ਵੇਂਦੀ, ਵੇਖੀ ਚੱਲ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮੰਮੀ, ਪੱਕਾ ਤੂੰ Reel ਵੇਖੀ ਨਾ?
ਮੈਂ ਵੇਖੀ ਆ।
ਆਹ ਵਾਲਾ ਪੈਟਰੋਲ ਚ ਕੀ ਘੋਲੀ ਜਾਂਦੀ ਰਾਜੂ, ਵੇਖ ਲੈ।
ਇਹ ਰਾਜੂ ਨੂੰ ਹੁਣੇ ਮੈਂ ਪਾਉਣ ਘੱਲਣਾ।
ਬੀਬੀ ਅੱਗ ਲਾਉਣੀ, ਮੈਂ ਲਾ ਦਿੰਦਾ।
ਲੈ।
ਮੈਨੂੰ ਕਹਿੰਦਾ ਪੈਟਰੋਲ ਨਾ ਜੋ ਅੱਗ ਲਾਉਣ ਲੱਗੀ ਆ ਤੇ ਲਿਆ ਮੈਂ ਲਾ ਦੇਣਾ। ਮੈਂ ਕਿਹਾ ਉਵੇਂ ਵੀ ਮੈਂ ਲਾ ਸਕਦੀ ਸੀ ਪੈਟਰੋਲ।
ਕੀ ਹੋਇਆ?
ਬਿਨਾਂ ਵੀ।
ਕੀ ਹੋਇਆ ਨੂੰ ਖੋਲਣ ਦੇ ਵਿੱਚ?
ਆਹ ਵੇਖੀ ਤੈਨੂੰ ਮੈਂ ਕਿੰਨੀ ਆ, ਉਹ ਪੁੱਛ ਲੈ ਰਾਜੂ ਨੂੰ। ਆਹ ਐਡੇ ਐਡੇ ਚਿਪੜੇ ਜੇ ਦੋ ਇਹਦੇ ਚ ਘੋਲਤੇ ਆ ਤੇ ਆਹ ਹੀ ਬਣੀ ਆ।
ਉਹ ਉਂਝ ਹੀ ਇਕੱਠੀ ਹੋ ਜਾਂਦੀ ਆ।
ਲੈ, ਆਹ ਹੀ ਬਣੀ ਆ, ਆਹ ਪਾਉਣੀ ਆ ਤੇੜਾਂ ਚ।
ਆ ਆੜੀ ਲੈ ਮੇਲਾ।
ਆਹ ਜਿਹੜੀ ਵੇਖ।
ਦਿਮਾਗੀ ਬੀਬੀ। ਕਿਉਂ? ਕਿਵੇਂ?
ਕੀ ਬਣਵਾਉਣਾ ਤੂੰ? ਕਰੇਲਾ। ਕਰੇਲਾ ਕੀ ਹੁੰਦਾ? ਗੁੱਤ ਦਾ ਕਰੇਲਾ ਬਣਾਉਣਾ ਤੂੰ ਹੈ? ਗੁੱਤ ਦਾ ਕਰੇਲਾ ਹੁੰਦਾ ਕੌਲੀਏ। ਲੂੰਡੀ ਦੀ ਆ, ਲੂੰਡੀ ਬਣਵਾ, ਲੂੰਡੀ। ਆਵੇ ਆਵੇ, ਓ ਓ ਉਹ ਖੁੱਲ ਗਈ ਓਈ।
Prabh ਫੜ ਕੇ ਢਾਲਾ ਮਾਮੇ।
ਓ ਵੇਂਦੀ ਵੇਖ ਕਿਵੇਂ ਹੁਣ। ਓਏ ਓਏ, ਲੱਕ ਚ ਨਹੀਂ ਮਾਰ ਲਈ ਮੇਰੇ, ਠੀਕ ਆ ਨਾ?
ਉਹ ਜੱਗ ਬੰਨਿਆ ਗਿਆ ਈ ਕਰੇਲਾ।
ਕਰੇਲਾ ਬੰਨਿਆ ਗਿਆ ਦਾ, ਬੰਨੋ ਕਰੇਲਾ ਦਾ। ਮਾਰਦੀ ਕਿਵੇਂ ਨਹੀਂ? ਮੈਂ ਮਾਰਾਂ, ਮੈਂ ਮਾਰਾਂ, ਮੈਂ ਮਾਰਾਂ, ਖੜ ਜਾ ਤੈਨੂੰ ਚੱਕ ਕੇ ਤੇ ਖੁੰਡੀ ਦੇ ਹੀ ਬਣਦੀ ਮੇਰੇ ਅੱਗੇ। ਮੁੱਕੀਆਂ ਨਾ ਖਾਂਦੀ ਜਾਈਂ ਕਿਤੇ। ਆ ਵੀ ਬੰਨ ਕੇ ਦੇ ਇਹਦਾ ਕਰੇਲਾ। ਕੰਨ ਨੀ ਲਾਏ ਸਕੂਲੋਂ ਆਣ ਕੇ ਵੱਡੀਆਂ ਨੇ, ਉਵੇਂ ਗੱਲਾਂ ਮਾਰਦੀਆਂ।
ਨਹਾਉਂਦੀਆਂ ਹੀ ਨਹੀਂ।
ਨਹਾਉਂਦੀਆਂ ਵੀ ਨਹੀਂ, ਨਹਾਉਂਦੀਆਂ ਧੋਂਦੀਆਂ ਨਹੀਂ ਜੇ ਲੋਕੋ। ਇਹਨਾਂ ਨੂੰ ਅਕਲ ਸਿਖਾਓ ਮਾੜਾ ਜਿਹਾ। ਜਾਗਾ ਕਿੱਦਣ ਨਹਾਤੀ ਸੀ ਲਾਸਟ? ਪਿਛਲੇ ਮਹੀਨੇ ਨਹਾਤੀ ਸੀ ਨਾ? ਸਹੁੰ ਖਾ ਜਾ।
ਕੱਲ ਹੀ ਹਲੇ ਨਹਾ ਕੇ।
ਕੱਲ ਹੀ ਹਲੇ ਨਹਾ ਕੇ ਹਟੀ ਆ ਉਹ।
ਰੋਜ਼ ਨਹਾਉਂਦੇ।
ਸਵਾਹ ਰੋਜ਼ ਨਹਾਉਣੀ ਤੂੰ ਇੱਥੇ?
ਰੋਜ਼ ਨਹਾਉਂਦੇ।
ਸਵਾਹ ਨਹਾਉਂਦੇ, ਨਹਾਉਂਦੀ ਧੋਂਦੀ ਨਹੀਂ ਜੇ, ਲਿਬੜੀ ਤਿਬੜੀ ਰਹਿੰਦੀ ਸਾਰੀ ਦਿਹਾੜੀ।
ਤੁਹਾਡੇ ਬਾਥਰੂਮ ਵਾਲੇ ਗੀਜ਼ਰ ਚ ਨਹਾਉਂਦੇ ਆ, ਐਵੇਂ ਨਾ ਬੋਲਿਆ ਕਰ।
ਹਾਂ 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 ਹਾਂ।
ਜਿਹਦਾ ਕੰਮ ਉਹਨੂੰ ਇੱਥੇ ਆ, ਕਹਿੰਦਾ ਜਿਹਨੂੰ ਕੰਮ ਦਾ ਤਰੀਕਾ ਉਹਦੀ ਇੱਥੇ ਹੀ ਅਮਰੀਕਾ। ਕਿਉਂ ਪਾਣੀ ਦੇ ਵਿੱਚ ਕਹਿੰਦੇ ਪਾ ਕੇ ਸ਼ੂ ਤੇ ਮੁੰਡਾ ਰੰਗ ਤੇ ਰੰਗ ਮਾਰੀ ਜਾਂਦਾ, ਕਿਉਂਕਿ ਵਿਆਹ ਦੇ ਦਿਨ ਨੇੜੇ ਆ ਵੀਰੇ, ਵਿਆਹ ਦੇ ਦਿਨ ਨੇੜੇ ਆ। ਸੋ ਤੁਸੀਂ ਮਿਲ ਸਕਦੇ ਹੋ ਇੰਸਟਾਗ੍ਰਾਮ ਤੇ ਫੇਮਸ ਇਨਫਲੂਐਂਸਰ ਆ, ਨਾਲ ਆ ਨਵੀਂ ਪਨੀਰੀ ਵੀ ਤਿਆਰ ਹੋ ਚੁੱਕੀ ਹੈ। ਤੇ ਆਪਣੀ ਰਮਨ ਕਿੱਥੇ ਆ?
ਰਾਜੂ, ਰਮਨ ਕਿੱਥੇ ਆ? ਅਸੀਸ, ਅੰਜਲੀ, ਤੁਸੀਂ ਲੱਭੋ ਕਿਹੜੀ ਕਿਹੜੀ ਆ। ਉਹ ਵੇਖੋ, ਇਹ ਨਵੀਂ ਇਨਫਲੂਐਂਸਰ ਆ, ਪਤਲੀ ਥੋੜੀ ਜੀ, ਥੋੜੇ ਦਿਨਾਂ ਚ ਇਹ ਵੀ ਮਤਲਬ ਕਿ ਆਊਗੀ ਫਾਰਮ ਦੇ ਵਿੱਚ। ਨਾਲ ਹੀ ਗਾਣੇ ਚੱਲਦੇ, ਜਿੰਨੇ ਸਾਹ ਦਿੱਤੇ ਰੱਬ ਨੇ, ਰੱਬ ਦੇ ਲੇਖੇ ਲਾ ਦੇਣੇ ਨੇ। ਵਾਹ ਜੀ ਵਾਹ, ਕਮਾਲ ਹੋਈ ਪਈ ਆ, ਪਿਆਰਾਂ ਤੇ ਰੂਹਾਂ ਦੀਆਂ ਗੱਲਾਂ ਹੋਣ ਦੀਆਂ, ਵੀਰ ਮੇਰੇ ਸਾਹਮਣੇ ਖੜੇ ਨੇ।
ਵੇਂਦੀ ਵੇਖ ਕਿਵੇਂ ਆ, ਸਾਨੂੰ ਟੇਢਾ ਟੇਢਾ ਤੱਕਦੀ ਐ ਤੂੰ। ਇਹ ਗਲੀ ਸਰਕਾਰੀ ਏ, ਠੀਕ ਹੈ ਨਾ? ਅਸੀਂ ਲੰਘ ਸਕਦੇ, ਠੀਕ ਹੈ ਨਾ? ਲੱਥੇ ਨਾ ਖਾ ਲਈ ਕਿਤੇ ਐਵੇਂ। ਆਹੋ, ਓਏ ਉਹ ਟੇਢਾ ਟੇਢਾ, ਓਏ ਹਈ, ਹਈ, ਤੇਰੀ ਭੈਣ ਨੂੰ ਡਰਾ ਦੇ। ਬਾਹਲਾ ਟੇਢਾ ਵੇਂਦੀ, ਵੇਖੀ ਚੱਲ। ਇਹ ਵੀ ਸਾਰਿਆਂ ਨੇ ਦੁਸ਼ਮਣੀ ਭਰਾਵਾ। ਪੁਰਾਣੀ ਜਨਮ ਚ ਤੇਰੇ ਨਾਲ ਦੁਸ਼ਮਣੀ ਲੈ ਆ ਵੇਖੀ, ਸਾਰਿਆਂ ਲਈ ਟੇਢਾ ਟੇਢਾ ਵੇਂਦੀ ਆ ਇਹ।
ਘੱਟਾ ਡਾਡਾ ਸਾਰਾ ਸਮਾਨ ਚੱਕਿਆ ਪਿਆ ਸੀ। ਰਾਤਾਂ ਰਾਤਾਂ ਜਾ ਕੇ ਮੁੰਡੇ ਕੰਮ ਕਰਦੇ ਪਏ ਆ, ਫਿਰ ਵੀ ਨਹੀਂ ਕੰਮ ਨਿਬੜਦਾ ਪਿਆ।
ਇਹ ਆਉਂਦੇ ਹੀ ਰਾਤ ਨੂੰ।
ਕਈ ਚਾਹ ਹੀ ਪੀ ਜਾਂਦੇ ਬੈਠੇ ਨਾਲ। ਦੋ ਦੋ ਵਿਆਹ ਹੋਏ ਜਿਨ੍ਹਾਂ ਦੇ।
ਨਹੀਂ, ਸਮਾਨ ਲੈਣ ਤੁਰਿਆ ਨਹੀਂ ਕਿੰਨਾ ਟਾਈਮ।
ਤੂੰ ਬਾਹਰ ਨਿਕਲ ਗਿਆ ਤੇ ਮੁੜ ਕੇ ਕਾਕਾ ਕਾਕਾ, ਮੈਂ ਕਾਕਾ ਗਿਆ ਹੁਣ ਘਰ ਨੂੰ ਕਾਕਾ।
ਬਾਅਦ ਚ ਜਦੋਂ ਆਇਆ ਵਾ, ਉਦੋਂ ਵੀ ਅੰਦਰ ਵੜ ਗਿਆ, ਕਹਿੰਦਾ ਨਿੱਕਾ ਜਾਊਗਾ।
ਕੀ ਐ ਨਾ ਕਹਿ ਦੋ ਵਿਆਹ ਹੋਏ ਆ। ਤੂੰ ਨਾ ਕਹਿ ਦੋ ਵਿਆਹ ਹੋਏ ਆ ਭਾਊ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।